ਸਲੋਕ ਮਹੱਲਾ ਪਹਿਲਾ। ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ।
ਹਾਂ, ਉਹ ਬਹੁਤ ਕੁਝ ਐਸਾ ਹੈ ਜਿਹਨੂੰ ਗੁਰਬਾਣੀ ਨਹੀਂ ਮੰਨਦੀ, ਪਰ ਗੁਰਬਾਣੀ ਫੇਰ ਵੀ ਉਹ ਤੇ ਦਲੀਲ ਦੀ ਗੱਲ ਕਰਦੀ ਹੈ। ਸੂਤਕ ਨੂੰ ਗੁਰਬਾਣੀ ਨਹੀਂ ਮੰਨਦੀ, ਪਰ ਪੰਡਤ ਮੰਨਦਾ ਨਾ। ਪੰਡਤ ਵਾਲਾ ਵਿਸ਼ਾ ਡਿਸਕਸ ਕੀਤਾ ਹੈ ਸੂਤਕ ਵਾਲਾ। ਕਹਿੰਦੇ ਚਲੋ ਜੇ ਮੰਨ ਲਈਏ ਸੂਤਕ ਨੂੰ, ਪਰ ਮੰਨ ਵੀ ਲਈਏ ਕਈ। ਹੁਣ ਇੱਥੇ ਪਹਿਲੀ ਗੱਲ ਵੀ ਉਹੀ ਮੰਨੀ ਹੈ, ਜੋੜ ਸੁੱਚ ਸੂਤਕ ਵੀ ਮੰਨ ਲਿਆ, ਮੰਨ ਲੈਂਦੇ ਚਲੋ। ਜੇਕਰ ਸੂਤਕ ਨੂੰ ਮੰਨ ਲਈਏ ਤਾਂ ਫਿਰ ਸੂਤਕ ਹੁੰਦਾ ਕੀ ਹੈ? ਪਹਿਲੀ ਗੱਲ, ਕਿਸੇ ਦੇ ਘਰ ਕੋਈ ਜਨਮ ਲਵੇ ਜਾਂ ਮਰੇ ਉਹਨੂੰ ਸੂਤਕ ਕਹਿੰਦੇ ਨੇ। ਪਾਤਕ ਵੀ ਕਹਿ ਦਿੰਦੇ ਨੇ ਹੁਣ, ਪਰ ਸੂਤਕ ਵਰਤਿਆ ਲਫ਼ਜ਼ ਇੱਥੇ ਤਾਂ, ਇੱਥੇ ਸੂਤਕ ਵਰਤਿਆ। ਮਰਨ ਨੂੰ ਪਾਤਕ ਮੰਨਦੇ ਨੇ ਇਹ ਕੁਲ। ਮਰ ਕਿਹਦੇ ਘਰ ਕੋਈ ਮਰ ਗਿਆ ਨਾ ਪਾਤਕ ਹੋ ਗਿਆ, ਜੇ ਜੰਮਿਆ ਤਾਂ ਸੂਤਕ ਹੋ ਗਿਆ। ਪਰ ਇੱਥੇ ਦੋਹਾਂ ਨੂੰ ਇਹ ਸੂਤਕ ਮੰਨਿਆ ਹੋਇਆ। ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ ਦਾ ਮਤਲਬ ਕੀ ਹੈ?
ਸਭ ਤੇ ਸੂਤਕ ਹੋਏ,
ਕੋਈ ਜੀਵ ਵੀ ਮਰੇ ਘਰ ਦੇ ਵਿੱਚ ਸੂਤਕ ਹੋਣਾ ਚਾਹੀਦਾ ਨਾ, ਜੀਵ ਤੇ ਜੀਵ ਹੈ। ਗੋਹੇ ਉਹਤੇ ਜਾਲਦੇ ਸੀ, ਹੁਣ ਵੀ ਜਾਲਦੇ ਨੇ ਪਿੰਡਾਂ 'ਚ। ਗੋਹੇ ਅਤੇ ਲੱਕੜੀ ਅੰਦਰ ਕੀੜਾ, ਗੋਹੇ ਲੱਕੜੀ 'ਚ ਵੀ ਕੀੜਾ ਹੁੰਦਾ, ਘੁਣ ਪੈਦਾ ਹੋ ਜਾਂਦਾ।
ਅੰਦਰ ਕੀੜਾ ਹੋਏ।
ਹੁਣ ਉਹ ਚੁੱਲ੍ਹੇ ਦੇ ਵਿੱਚ ਜਾਲਿਆ, ਉੱਥੇ ਜੀਵ ਮਰ ਗਿਆ, ਸੂਤਕ ਤਾਂ ਹੋ ਗਿਆ, ਰਸੋਈ ਦੇ ਵਿੱਚ ਪੈ ਗਿਆ। ਦਲੀਲ ਹੈ। ਜਾਂ ਫਿਰ ਤੁਸੀਂ ਇਹ ਸਮਝੋ ਵੀ ਉਹ ਜੀਵ ਜੀਵ ਨਹੀਂ ਹੈ, ਜਾਂ ਮੁਕਰੋ, ਮੁੱਕਰ ਸਕਦੇ ਨਹੀਂ, ਵੇਦ ਵਿੱਚ ਲਿਖਿਆ ਹੈ। ਅਸਲ 'ਚ ਵੇਦ ਤੋਂ ਮੁੱਕਰ ਗਏ। ਜਦੋਂ ਵੇਦ ਤੋਂ ਮੁੱਕਰੇਗਾ ਫਸੂ ਫਸੂ। ਸਿੱਖ ਸਿੱਖੀ ਤੋਂ ਮੁੱਕਰ ਕੇ ਗੁਰੂ ਫਸਣਗੇ ਫਸਣਗੇ, ਪੈਰ ਪੈਰ ਤੇ ਫਸਣਗੇ। ਸੱਚ ਤੋਂ ਮੁੱਕਰਿਆ ਪੈਰ ਪੈਰ ਤੇ ਫਸਦਾ। ਸੱਚ ਤੋਂ ਮੁੱਕਰ ਗਿਆ ਜਿਹੜਾ ਪੈਰ ਪੈਰ ਤੇ ਫਸਦਾ। ਜਾਂ ਤਾਂ ਉਹ ਕਹਿੰਦੇ ਅਸੀਂ ਗੁਰਬਾਣੀ ਨੂੰ ਕਹਿੰਦੇ ਮੰਨਦੇ ਹੀ ਨਹੀਂ, ਚਲੋ ਗੱਲ ਖਤਮ ਹੋ ਗਈ। ਜਿਹੜਾ ਮੰਨਦਾ ਹੀ ਨਹੀਂ ਉਹ ਤਾਂ ਖਤਮ ਹੋ ਗਈ ਗੱਲ। ਕਮਿਊਨਿਸਟ ਕਹਿੰਦੇ ਅਸੀਂ ਤਾਂ ਬਾਈ ਗੁਰਬਾਣੀ ਨੂੰ ਮੰਨਦੇ ਨਹੀਂ, ਖਤਮ ਹੋਈ ਗੱਲ। ਉਹਨਾਂ ਨੇ ਤਾਂ ਗੱਲੇ ਖਤਮ ਹੋ ਗਈ। ਪਰ ਗੁਰਬਾਣੀ ਨੂੰ ਵੀ ਮੰਨਦੇ ਆ ਤੇ ਜੂੜ ਸੁੱਚ ਨੂੰ ਵੀ ਮੰਨਦੇ ਆ। ਗੁਰਬਾਣੀ ਜੂੜ ਸੁੱਚ ਕਹਿੰਦੀ ਨਹੀਂ ਮੰਨ ਹੁੰਦੀ, ਫੇਰ ਤੁਸੀਂ ਗੁਰਬਾਣੀ ਨੂੰ ਨਹੀਂ ਮੰਨਦੇ।
ਜਿਹੜੀ ਗੱਲ ਨੂੰ ਗੁਰਬਾਣੀ ਨਹੀਂ ਮੰਨਦੀ ਤੁਸੀਂ ਉਹਨੂੰ ਮੰਨਦੇ ਹੋ, ਫਿਰ ਗੁਰਬਾਣੀ ਨੂੰ ਕਿਵੇਂ ਮੰਨਦੇ ਹੋ? ਇਸ ਤਰੀਕੇ ਨਾਲ ਇਹਨਾਂ ਨੂੰ, ਸਿੱਖਾਂ ਨੂੰ ਕਿਸੇ ਨੇ ਕਟਹਰੇ ਖੜਾ ਕੀਤਾ ਹੀ ਨਹੀਂ ਅੱਜ ਤੱਕ। ਗੁਰਬਾਣੀ ਕਟਹਰੇ ਖੜਾ ਕਰ ਰਹੀ ਹੈ ਉਦੋਂ ਹਿੰਦੂ ਨੂੰ, ਪੰਡਤ ਨੂੰ ਕੀਤਾ ਹੈ ਨਾ ਖੜਾ, ਜਾਂ ਉਹਨਾਂ ਨੇ ਅੱਜ ਉਹਨਾਂ ਨੂੰ ਖੜੇ ਕੀਤਾ ਆਪਣੇ ਬੰਦਿਆਂ ਨੂੰ, ਅਸੀਂ ਅੱਜ ਆਪਣੇ ਨੂੰ ਕਿਉਂ ਨਾ ਖੜੇ ਕਰੀਏ? ਸਾਨੂੰ ਕਟਹਿਰੇ 'ਚ ਖੜ ਕੇ ਦੱਸੋ, ਸਮਝਾਓ। ਇੱਕ ਪਾਸੇ ਤੁਸੀਂ ਖੜ ਜਾਓ, ਇੱਕ ਪਾਸੇ ਅਸੀਂ ਖੜੇ ਹਾਂ, ਸੰਗਤ ਪਿੱਛੇ ਖੜੀ ਹੈ। ਪਿੱਛੇ ਕੌਣ ਹੈ? ਪਿੱਛੇ ਸੰਗਤ ਹੈ। ਸੰਗਤ ਦੀ ਕਚਹਿਰੀ ਹੈ ਨਾ, ਸਿੱਖ ਸੰਗਤ ਸਾਰੀ ਕਚਹਿਰੀ ਹੋਈ ਹੈ ਨਾ। ਜਨਤਾ ਦੀ ਅਦਾਲਤ ਵਿੱਚ ਲੈ ਕੇ ਜਾਂਦੇ ਨੇ ਨਾ ਮੁਕੱਦਮੇ। ਫਿਰ ਹੁਣ ਅੱਛਾ ਸਰਦਾਰ ਨਹੀਂ ਕਹਿੰਦੇ ਵੀ ਜਨਤਾ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ, ਫਿਰ ਜੇ ਤੁਸੀਂ ਨਹੀਂ ਮੰਨਦੇ ਇਹ ਗੱਲ, ਸੰਗਤ ਵਿੱਚ ਗੱਲ ਆਊਗੀ। ਫਿਰ ਇਹ ਗੱਲ ਸੰਗਤ 'ਚ ਲਿਆਂਦੀ ਹੈ ਹੁਣ, ਹੋਰ ਕੀ ਕੀਤਾ ਹੈ? ਸੰਗਤ ਵਿੱਚ ਗੱਲ ਆ ਜੂਗੀ, ਸੰਗਤ ਦੱਸੂ ਕੀ ਠੀਕ ਹੈ ਕੀ ਗਲਤ ਹੈ। ਇੰਟਰਨੈਟ ਦੇ ਮਤਲਬ ਇਹੀ ਪਾਉਣ ਦਾ, ਸੰਗਤ ਵਿੱਚ ਗੱਲ ਚਲੀ ਜਾਵੇ, ਹੋਰ ਕੀ ਹੈ। ਨਹੀਂ ਤਾਂ ਜਿਹੜਾ ਸਾਧ ਸੌਦੇ ਵਾਲਾ ਉੱਥੇ ਇੱਟਾਂ ਮਾਰਨਗੇ, ਇਹਦਾ ਬਵੰਡਰ ਖੜਾ ਕਰਦੇ ਹੁੰਦੇ ਨੇ ਵੀ ਗੱਲ ਨਹੀਂ ਕਰਨ ਦੇਣੀ। ਹੋਰ ਕੀ ਕਰਦੇ ਹੁੰਦੇ ਨੇ ਝੂਠ। ਇਹਨਾਂ ਨੇ ਨਵੀਂ ਟੈਕਨੀਕ ਬਣਾ ਲਈ, ਪਿੱਛੇ ਨਹੀਂ ਸੀ ਇਹ ਟੈਕਨੀਕ ਕਿਤੇ ਵੀ ਧਰਮ ਦੇ ਵਿੱਚ ਹੋਈ, ਨਵੀਂ ਬਣਾਈ ਹੈ ਸਿੱਖਾਂ ਨੇ ਵੀ ਉਹ ਪੱਧਰ ਕਰ ਦੋ, ਉੱਥੇ ਰੌਲਾ ਪਾ ਦੋ ਜਾ ਕੇ, ਤਾਂ ਕਿ ਗਾਹਾਂ ਸੱਚ ਚੱਲੇ ਹੀ ਨਾ। ਇਹਨਾਂ ਨੇ ਟੈਕਨੀਕ ਅਪਣਾਈ ਹੋਈ ਹੈ ਹੁਣ ਨਵੀਂ, ਵੀ ਜਿੱਥੇ ਹਾਰਦੇ ਹੋਈਏ ਉੱਥੇ ਰੌਲਾ ਪਾ ਲਓ ਹਰੇਕ ਜਗ੍ਹਾ। ਰੋੜ ਨਹੀਂ ਪਾਉਂਦੇ ਹੁੰਦੇ ਕਿ ਕੁਸ਼ਤੀਆਂ ਹੁੰਦੀਆਂ ਨੇ, ਰੋੜ ਪਾ ਲੈਣੀ ਉੱਥੇ, ਲੜਾਈ ਕਰਾ ਦੇਣੀ, ਰੌਲਾ ਪਾ ਲੈਣਾ ਬਸ। ਜਿੱਥੇ ਦੇਖਿਆ ਆਪਾਂ ਹਾਰਾਂਗੇ ਉੱਥੇ ਰੌਲਾ ਪਾ ਲੈਣਾ। ਵਿਚਾਰ ਤੋਂ ਭੱਜਦੇ ਨੇ, ਵਿਚਾਰ ਤੋਂ ਤਾਂ ਭੱਜਦੇ ਨੇ, ਪੱਲੇ ਕੁਛ ਹੈ ਨਹੀਂ। ਕਹਿੰਦੇ ਨੇ ਸਿੱਖਾਂ ਸਿੱਖੀ ਛੱਡੀ ਫਿਰਦੇ ਨੇ, ਸਿੱਖੀ ਛੱਡੀ ਹੋਈ ਹੈ, ਦਾਅਵਾ ਕਰਦੇ ਨੇ ਸਿੱਖ ਨੂੰ। ਜੇ ਗੱਲ ਨੰਗੀ ਹੁੰਦੀ ਹੈ ਤਾਂ ਵੀ ਮਰਦੇ ਨੇ, ਇਸ ਕਰਕੇ ਰੌਲਾ ਪਾ ਲੈਂਦੇ ਨੇ, ਹਰ ਜਗ੍ਹਾ ਰੌਲਾ ਉਪੱਦਰਵ ਖੜਾ ਕਰ ਲੈਂਦੇ ਨੇ। ਪਤਾ ਸਭ ਨੂੰ ਹੈ, ਪਤਾ ਸਰਕਾਰ ਨੂੰ ਵੀ ਹੈ, ਪਤਾ ਪੁਲਿਸ ਨੂੰ ਵੀ ਹੈ, ਪਤਾ ਸਭ ਨੂੰ ਹੈ, ਨਹੀਂ ਵੀ ਨਹੀਂ ਪਤਾ। ਬਹੁਤਾ ਚਿਰ ਚੱਲਣੀ ਨਹੀਂ ਇਹ ਗੱਲ। ਨਾਮ ਚਰਚਾ ਪੁਲਿਸ ਕਟਾਈ ਜਾਂਦੀ ਹੈ, ਕਰਾਵੇ ਨਾ ਪੁਲਿਸ। ਕਾਨੂੰਨ ਹੈ, ਤੁਸੀਂ ਬੰਦ ਨਹੀਂ ਕਰ ਸਕਦੇ। ਜੇ ਬਾਹਰ ਜਾ ਕੇ ਮੁੰਬਈ ਤੁਹਾਨੂੰ ਕਹੇ ਗੁਰਦੁਆਰੇ ਅਸੀਂ ਪਾਠ ਨਹੀਂ ਹੋਣ ਦੇਣਾ ਤੁਹਾਡਾ, ਫਿਰ ਕਰੋਗੇ ਤੁਸੀਂ? ਕਿਸੇ ਬਾਹਰਲੇ ਮੁਲਕ ਤੁਸੀਂ ਗੁਰਦੁਆਰਾ ਬਣਾਉਣ ਨੂੰ ਕਹਿਣਾ ਅਸੀਂ ਨਹੀਂ ਬਣਾਉਣ ਦਿੰਦੇ, ਫਿਰ ਕੀ ਕਰੋਗੇ ਤੁਸੀਂ? ਫਿਰ ਦਵਾਈ ਦੇਵੋਗੇ ਕਾਨੂੰਨ ਦੀ। ਇੱਥੇ ਕਾਨੂੰਨ ਕੀ ਹੋ ਗਿਆ? ਕੋਈ ਇੱਥੇ ਸਾਡਾ ਰਾਜ ਹੈ। ਇਹ ਨਹੀਂ ਚੱਲਣੀ ਗੱਲ, ਇਹ ਦੋ ਗਲੀ ਗੱਲ ਹੈ, ਨਹੀਂ ਚੱਲਣੀ। ਦੁਨੀਆ ਛੱਡ ਜਾਵੇ ਸੱਚ ਨੂੰ, ਇਨਸਾਫ ਨੂੰ, ਗੁਰਬਾਣੀ, ਸਿੱਖ ਨਹੀਂ ਛੱਡ ਸਕਦਾ।
ਹੱਕ ਇਨਸਾਫ ਨੂੰ ਸਿੱਖ ਨਹੀਂ ਛੱਡ ਸਕਦਾ, ਮੁਸਲਮਾਨ ਵੀ ਚਾਹੇ ਛੱਡ ਜਵੇ, ਸਿੱਖ ਨਹੀਂ ਛੱਡ ਸਕਦਾ। ਸਿੱਖ ਸੱਚ ਛੱਡ ਕੇ ਜਾਊ ਕਿੱਥੇ? ਨਰਕਾਂ 'ਚ। ਜਿਹਨੇ ਸੱਚ ਛੱਡਤਾ ਨਰਕਾਂ ਤੋਂ ਬਿਨਾਂ ਕੋਈ ਜਗ੍ਹਾ ਹੀ ਨਹੀਂ ਹੈ ਉਹਨੂੰ। ਸਿੱਖ ਕਾਹਦੇ ਛੱਡੇ ਸਿੱਖੀ ਨੂੰ? ਖਸਮਾਂ ਨੂੰ ਖਾਵੇ, ਦੁਨੀਆ ਛੁੱਟ ਜਵੇ। ਜਿਹੜਾ ਸਿੱਖ ਸਿੱਖੀ ਛੱਡ ਗਿਆ ਉਹ ਸਿੱਖ ਕਾਹਦਾ ਰਹਿ ਗਿਆ? ਕਿਸੇ ਕੀਮਤ ਤੇ ਨਹੀਂ ਮਿਲਦਾ ਜਨਮ। ਮੌਸਮ ਦੇ ਵਿੱਚ ਜਨਮ ਕਿਸੇ ਕੀਮਤ ਤੇ ਨਹੀਂ ਮਿਲਦਾ ਹੈ। ਰੁੱਤ ਜਦ ਹੁੰਦੀ ਹੈ ਨਾ, ਰੁੱਤ, ਰੁੱਤ ਕਿਹਨੂੰ ਕਿਹਾ? ਇੱਕ ਹੋਏ ਤਾਂ ਉਗਵੇ, ਰੁੱਤੀ ਨੂੰ ਰੁੱਤ ਹੋਏ। ਬਸ ਐਨੀ ਉਹ ਗੱਲ ਹੋਊਗੀ, ਰੁੱਤ ਕੀ ਹੋਏ। ਇੱਕ ਤਾਂ ਹੈ ਬੀਜ, ਰੁੱਤ ਹੈ ਨਹੀਂ। ਧਰਤੀ 'ਚ ਬੀਜ ਪਿਆ ਸਾਬਤ, ਬਰਸਾਤ ਦੀ ਰੁੱਤ ਹੈ ਨਹੀਂ, ਜੰਮ ਤਾਂ ਸਕਦਾ ਨਹੀਂ ਨਾ, ਜੰਮੂਗਾ, ਰੁੱਤ ਨਹੀਂ, ਜੰਮਣਾ ਕਿਉਂ? ਬਾਰਿਸ਼ ਪੈ ਜਾਏ ਤੇ ਜੰਮ ਜੂਗਾ। ਜਦੋਂ ਮੇਘੇ ਨੂੰ ਫਰਮਾਨ ਹੁੰਦਾ ਨਾ ਬਰਸੋ ਕਿਰਪਾ ਧਾਰ, ਜਿੰਨੇ ਇੱਕ ਹੁੰਦੇ ਨੇ ਸਾਰੇ ਜੰਮੇ ਹੁੰਦੇ ਨੇ। ਧਰਤ ਭਈ ਹਰਿਆਵਲੀ, ਹਰਿਆਵਲੀ ਤਾਂ ਹੀ ਹੁੰਦੀ ਹੈ। ਬਹੁਤ ਹੁੰਦੇ ਨੇ ਇੱਕ ਹੋਏ ਹੋਏ, ਥੋੜੇ ਨਹੀਂ ਹੁੰਦੇ। ਇੱਕ ਦੇ ਨੇੜੇ ਹੋਏ ਹੋਏ ਬਹੁਤ ਹੁੰਦੇ ਨੇ, ਥੋੜੇ ਨਹੀਂ ਹੁੰਦੇ, ਬਥੇਰੇ ਹੁੰਦੇ ਨੇ। ਉਹ ਗੁਪਤ ਹੁੰਦੇ ਨੇ, ਕੋਈ ਰੌਲਾ ਨਹੀਂ ਪਾਉਂਦੇ ਹੁੰਦੇ। ਰੌਲਾ ਪਾਉਣ ਦੀ ਲੋੜ, ਰੌਲਾ ਪਾਉਣ ਵਾਲਾ ਤਾਂ ਇੱਕ ਅੱਧਾ ਹੁੰਦਾ, ਉਹ ਇੱਕ ਅੱਧਾ ਹੀ ਹੁੰਦਾ, ਉਹਨਾਂ ਦੇ ਇੱਕ ਦੋ ਚਾਰ ਰੌਲਾ ਪਾਉਣ ਵਾਲੇ ਹੁੰਦੇ ਨੇ, ਬਹੁਤੇ ਨਹੀਂ ਹੁੰਦੇ। ਜਾਂ ਭਗਤ ਕਿਤੇ ਹੋਏ ਨੇ, ਕਿਤੇ ਥੋੜੇ ਇੱਕ ਹੋਏ ਨੇ, ਕਰੋੜਾਂ ਹੀ ਮੁਕਤ, ਸੈਂਕੜੇ ਮੁਕਤ ਹੋਏ ਹੋਣੇ, ਹਜ਼ਾਰਾਂ, ਪਰ ਚੁੱਪ ਕੀਤੇ ਹੀ ਹੋ ਗਏ ਉਹ। ਉਹ ਇੱਕੋ ਹੀ ਹੁੰਦਾ, ਬਾਕੀ ਜੰਮਣ ਵਾਲੇ ਬਥੇਰੇ ਹੁੰਦੇ ਨੇ, ਜਨਮ ਲੈਣ ਵਾਲੇ। ਰੁੱਤੀ ਹੋ ਰੁੱਤ ਹੋਏ ਦਾ ਮਤਲਬ ਹੈ ਕਬੀਰ ਇੱਕ ਹੋ ਗਿਆ, ਪਰ ਉਹ ਮੇਘਾ ਨਹੀਂ ਵਰਸਿਆ ਕਿਤੋਂ, ਗਿਆਨ ਨਹੀਂ ਹੋਇਆ ਜੰਮਣ ਵਾਲਾ ਅੰਦਰ। ਇੱਕ ਉਹਨਾਂ ਦਾ ਸੰਤੋਖੀ ਹੋਣਾ ਹੀ ਹੈ, ਇੱਕ ਹੋਣਾ ਕੁਛ ਨਹੀਂ ਹੈ, ਸੰਤੋਖੀ ਹੋਣਾ। ਮਾਇਆ ਦੀ ਭੁੱਖ ਦੇ ਤਿਆਗ ਤੇ ਇੱਕ ਹੋ ਗਿਆ, ਫੈਸਲਾ ਕਰ ਲਿਆ। ਮਾਇਆ ਬਥੇਰੀ ਹੈ ਜਿੰਨੀ ਹੈ, ਜਿੰਨੀ ਪਰਮੇਸ਼ਰ ਨੇ ਦੇ ਦਿੱਤੀ ਬਹੁਤ ਹੈ। ਹੁਣ ਗਾਹਾਂ ਪਰਮੇਸ਼ਰ ਲੈ ਕੇ ਜਾਵੇ ਤੋਂ ਬਸ ਇੱਕ ਹੋਇਆ ਹੋਇਆ, ਔਰ ਇੱਕ ਨੂੰ ਹੋਰ ਕੀ ਹੈ, ਡੋਲਦਾ ਨਹੀਂ, ਇੱਕ ਹੋਇਆ ਹੋਇਆ। ਮਾਇਆ ਦੀ ਦੌੜ ਚ ਪਿੱਛੇ ਹਟ ਗਿਆ, ਰੇਸ ਦੇ ਵਿੱਚ ਪਿੱਛੇ ਇੱਕ ਹੋਇਆ ਹੋਇਆ। ਇਹੋ ਜਿਹਾ ਬਹੁਤ ਹੁੰਦੇ ਨੇ। ਹੁੰਦੇ ਜਾਂ ਰੁੱਤ ਹੁੰਦੀ ਹੈ ਨਾ, ਇਹ ਗਿਆਨ ਜਿਹੜਾ ਹੈਗਾ ਅਸਲੀ ਗਿਆਨ, ਇਹਦਾ ਪ੍ਰਚਾਰ ਸਹੀ ਹੁੰਦਾ, ਉਹਨੂੰ ਪਾਣੀ ਮਿਲ ਜਾਂਦਾ ਜਿਹੜਾ ਇੱਕ ਹੈ, ਉਹਨੂੰ ਜਲ ਮਿਲ ਜਾਂਦਾ, ਉਹ ਜੰਮਿਆ ਹੁੰਦਾ ਫਟ। ਇਹਨੂੰ ਰੁੱਤ ਕਹਿੰਦੇ ਨੇ। ਰੁੱਤ ਬਰਸਾਤ ਦੀ ਵੀ ਪਊਗਾ ਹੀ ਪਊਗਾ। ਸਾਵਣ ਸਰਸੀ ਕਾਮਨੀ, ਇਹ ਗੱਲ ਹੈ ਰੁੱਤ ਦੀ। ਸਾਵਣ 'ਚ ਵੀ ਪੈਂਦਾ ਨਾ ਆਪਣੇ, ਗੱਲ ਤਾਂ ਪੰਜਾਬ ਦੀ ਹੋਈ ਕੀਤੀ ਹੈ, ਪੰਜਾਬ ਦੇ ਲੋਕਾਂ ਦੀ।
ਜਿਹਦੇ ਅੰਦਰ ਕਾਮਨਾ ਸੀ ਨਾ, ਇੱਕ ਹੋਇਆ ਹੋਇਆ ਸੀ ਵੀ ਹੁਣ ਨਾਮ ਮਿਲੇ, ਮੇਰੇ ਅੰਦਰੋਂ ਪ੍ਰਗਟ ਹੋਵੇ ਗਿਆਨ, ਮੈਨੂੰ ਸਮਝ ਆਵੇ ਸਾਰੀ ਗੱਲ ਦੀ, ਸਾਰਾ ਭਰਮ ਮੇਰਾ ਦੂਰ ਹੋਵੇ, ਮੈਨੂੰ ਇਹ ਪਤਾ ਲੱਗੇ ਨਿਰਾਕਾਰ ਕੀ ਹੁੰਦਾ, ਜਿਹਨੂੰ ਇੱਕ ਕਹਿੰਦੇ ਨੇ what is that, ਉਹ ਕੀ ਹੈ, ਇੱਕ ਕੀ ਹੈ, ਇਹ ਮੈਨੂੰ ਗਿਆਨ ਕਿੱਥੋਂ ਮਿਲੇ, ਇਹ ਨਹੀਂ ਉਹਨੂੰ ਪਤਾ ਲੱਗਦਾ ਹੁੰਦਾ। ਨਿਰਾਕਾਰੀ ਗਿਆਨ ਬਾਰੇ ਉਹਨੂੰ ਭੁਲੇਖਾ ਰਹਿੰਦਾ, ਪਰਮਾਤਮਾ ਕੀ ਹੈ ਇਹਦੇ ਬਾਰੇ ਭੁਲੇਖਾ ਰਹਿੰਦਾ, ਪਰਮਾਤਮਾ ਨੂੰ ਕੁਝ ਹੋਰ ਮੰਨਦਾ ਹੁੰਦਾ। ਉਹ ਐ ਨਹੀਂ ਪਤਾ ਵੀ ਤੂੰ ਹੀ ਇੱਕ, ਉਹਦਾ ਸ਼ੀਸ਼ਾ ਲੈ ਕੇ ਉਹਦਾ ਮੂੰਹ ਦਿਖਾਉਣਾ ਨੂੰ ਹੋਰ ਕੁਝ ਨਹੀਂ ਕਰਦੀ ਬਾਣੀ। ਬਾਣੀ ਦਾ ਸ਼ੀਸ਼ਾ ਹੈ, ਉਹਨੂੰ ਉਹਦਾ ਹੀ ਦਰਸ਼ਨ ਕਰਾਉਂਦੀ, ਹੋਰ ਕੀ ਕਰਦੀ ਹੈ ਵੀ ਤੂੰ ਹੀ ਇੱਕ ਹੈ, ਤੂੰ ਕਿੱਥੇ ਬਾਹਰ ਭੱਜਿਆ ਫਿਰਦਾ, ਤੂੰ ਆਪ ਇੱਕ ਹੈ। ਜਦ ਉਹਨੂੰ ਇੱਕ ਦਾ ਭਰੋਸਾ ਹੋ ਜਾਂਦਾ ਫਿਰ ਗਿਆਨ ਅੰਦਰੋਂ ਫੁੱਟ ਪੈਂਦਾ ਉਹਦੇ। ਜਦ ਉਹਨੂੰ ਇੱਕ ਦਾ ਭਰੋਸਾ ਹੋ ਜਾਂਦਾ ਮੈਂ ਇੱਕ ਆ ਨਾ, ਫਿਰ ਗਿਆਨ ਆਪੇ ਹੀ ਫੁੱਟ ਪੈਂਦਾ, ਫਿਰ ਜੰਮਿਆ ਉਹਦਾ ਉਹ ਆਪੇ। ਬਸ ਉਹਦਾ ਯਕੀਨ ਦੀ ਗੱਲ ਹੈ, ਉਹਨੂੰ ਯਕੀਨ ਹੋਣਾ। ਆਤਮ ਸਰੂਪ ਦਾ ਦਰਸ਼ਨ ਜਦ ਕਰ ਲੈਂਦਾ, ਗਿਆਨ ਅੰਦਰੋਂ ਆਪੇ ਫੁੱਟਿਆ। ਉਹ ਰੁੱਤ ਸਾਵਣ ਸਰਸੀ ਕਾਮਨੀ, ਸਾਵਣ ਦੇ ਮਹੀਨੇ ਨੂੰ ਉਹ ਜਿਹੜੀ ਬੈਠੀ ਸੀ ਨਾ ਇੱਕ ਹੋਈ ਆਤਮਾ, ਉਹਨੂੰ ਰਸ ਮਿਲ ਗਿਆ, ਬਰਸ ਗਿਆ ਨਾ ਮੇਘਾ, ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ ਦਾ।
ਬਸ
ਉਧਰ ਉਹ ਆਤਮਾਵਾਂ ਬੈਠੀਆਂ ਸੀ, ਧਰਤੀ ਬੈਠੀ ਸੀ, ਪੁਕਾਰ ਕਰਦੀ ਸੀ ਬਾਰਿਸ਼ ਹੋਵੇ, ਉਧਰ ਬਾਰਿਸ਼ ਹੋ ਗਈ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਉਹਦਾ ਮਨ ਬੋਲਦਾ ਸੀ ਬਬੀਹਾ, ਤਾਂ ਦਰ ਸੁਣੀ ਪੁਕਾਰ, ਉਧਰ ਪੁਕਾਰ ਸੁਣੀ ਗਈ। ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ ਧਾਰ, ਕਿਰਪਾ ਧਾਰ ਵਰਸ ਗਈ, ਰੁੱਤ ਆ ਗਈ, ਰੁੱਤ ਬਦਲ ਗਈ। ਮੀਂਹ ਪਏ ਤੇ ਹੀ ਰੁੱਤ ਬਦਲਦੀ ਹੈ ਨਾ। ਸਾਵਣ ਜੇ ਮੀਂਹ ਨਾ ਪਵੇ ਸਾਵਣ ਕਦ। ਜਦੋਂ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਓ ਪਿਆਰ, ਬਸ ਉਹਦਾ ਚਰਨ ਕਮਲਾਂ ਨਾਲ ਫੇਰ ਪਿਆਰ ਜੁੜਦਾ, ਚਰਨ ਕਮਲਾਂ ਦਾ ਫੇਰ ਪਤਾ ਲੱਗਦਾ ਕੀ ਹੈ।
ਪਿਆਰ।
ਚਰਨ ਕਮਲ, ਚਰਨ ਕੀ ਨੇ? ਚਰਨ ਨੇ ਗੁਣ, ਚਰਨ ਗੁਣਾਂ ਦਾ ਨਾਮ ਹੈ, ਚਰਨ ਪਾਠ ਨੂੰ ਕਹਿੰਦੇ ਨੇ। ਜਿਹੜਾ ਨਾ ਨਿਰਵੈਰ ਇੱਕ ਚਰਨ ਹੈ, ਨਿਰਭਉ ਇੱਕ ਚਰਨ ਹੈ, ਅਕਾਲ ਮੂਰਤ ਇੱਕ ਚਰਨ ਹੈ।